ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ। ਜਿਹੜੇ ਕੋਲੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦੇ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਪਹਿਲਾਂ ਵੀ ਆਪਣੇ ਚੈਨਲ ਤੇ ਇਸ ਘਰੋਂ ਵੀਡੀਓ ਅਪਲੋਡ ਆ। ਅੱਜ ਤਿੰਨ ਐਨੀਮਲ ਬਾਈ ਦੇ ਸੇਲ ਆ, ਇੱਕ ਤੋਕੜ ਗੱਭਣ ਆ ਜੀ, ਦੋ ਗੱਭਣ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜਸਕਰਨ ਸਿੰਘ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਆ ਬਾਈ, ਮੋਬਾਈਲ ਨੰਬਰ?
ਅਠਾਨਵੇਂ ਇੱਕ ਸੌ ਤਰਤਾਲੀ ਛੱਬੀ ਇੱਕ ਸੌ ਛਿਆਹਠ।
ਆਪਾਂ ਬਾਈ ਪਹਿਲਾਂ ਵੀਡੀਓ ਪਾਈ ਸੀ, ਵਿਕ ਗਏ ਸੀ ਪਸ਼ੂ?
ਹਾਂਜੀ ਹਾਂਜੀ ਬਾਈ, ਇੱਕ ਘੰਟੇ ਜੀ ਵਹਿ ਗਏ।
ਠੀਕ ਆ ਜੀ। ਬਾਈ ਜਰਸੀ ਤੋਂ ਸ਼ੁਰੂ ਕਰ ਲੈਂਦੇ ਆਪਾਂ, ਇਹਦੀ ਕੀ ਡਿਟੇਲ ਆ ਜੀ?
ਇਹਦਾ ਵੀਰੇ ਦੂਜਾ ਸੂਆ।
ਦਿਨ ਕਿੰਨੇ ਲੈ ਜੂ ਬਾਈ?
ਦਿਨ ਬਾਈ ਬਸ ਇੱਕ ਜਾਂ ਦੋ ਹੀ ਲਊਗੀ ਵੱਧ ਤੋਂ ਵੱਧ।
ਠੀਕ ਹੈ, ਕਿੰਨਾ ਕੁ ਪਾਜੂ ਬਾਈ ਦੁੱਧ?
ਦੁੱਧ ਬਾਈ ਪੰਦਰਾਂ ਸੋਲਾਂ ਕਿਲੋ ਦੇਣਾ ਚਾਹੀਦਾ ਜੀ।
ਠੀਕ, ਬਾਲਾ ਵੀ ਨਹੀਂ ਬਾਈ, ਤੋੜ ਕੇ ਦਿਖਾ ਦਿਓ। ਤੇ ਥਣਾ ਥੁਣਾ ਦੀ ਬਾਈ ਡਨ ਹੋ ਜਾਣਾ?
ਹਾਂਜੀ ਹਾਂਜੀ ਬਾਈ, ਥਣਾ ਦੀ ਜਮਾਂ ਸਹੀ ਹੈ।
ਬਾਈ ਦੇ ਦੱਸਣ ਮੁਤਾਬਕ ਦੂਜੇ ਸੂਏ ਸੂੰਦੀ ਆ, ਟੌਪ ਦੀ ਜਰਸੀ ਆ, ਕੋਈ ਛੋਟੀ ਜਰਸੀ ਨੀ ਗੀ। ਬਾਕੀ ਫੇਸ ਕੁਆਲਿਟੀ ਤੇ ਰੰਗ ਰੂਪ ਦੀ ਸੋਹਣੀ ਆ, ਫੁੱਲ ਵਜਨ ਤੇ ਕੱਦ ਕਾਠ ਵਾਲੀ ਆ। ਬਾਈ ਕਹਿੰਦਾ ਡੇਟ ਮੁਤਾਬਕ ਤਾਂ ਇੱਕ ਦਿਨ ਪਿਆ, ਇੱਕ ਦੋ ਦਿਨ ਪਏ ਆ, ਬਾਕੀ ਪਸ਼ੂ ਕਈ ਵਾਰ ਦੋ ਚਾਰ ਦਿਨ ਵੱਧ ਵੀ ਲੈ ਜਾਂਦਾ। ਥਣ ਬਹੁਤ ਚੰਗਾ ਲੱਗਿਆ ਵਾ, ਨੇੜੇ ਤੋਂ ਦਿਖਾ ਦਾਂਗੇ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਹਵਾਨਾ ਕਰਮ ਵਾਲੀ ਬਹੁਤ ਸੋਹਣਾ ਤਿਆਰ ਕਰੀ ਬੈਠੀ ਹੈ। ਪੰਦਰਾਂ ਕਿਲੋ ਦੁੱਧ ਬਾਈ ਦੱਸਦਾ ਕਿ ਉਮੀਦ ਕਰਦੇ ਆ, ਦੁੱਧ ਸੇਵਾ ਦਾ ਹੁੰਦਾ। ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂ। ਜਿਹੜੇ ਹਿਸਾਬ ਨਾਲ ਕਰਮ ਵਾਲੀ ਦੀ ਤਿਆਰੀ ਆ, ਕੋਈ ਦੁੱਧ ਬਾਹਲਾ ਵੀ ਨਹੀਂ। ਬਈ ਸੀਲ ਸਾਊ ਪੂਰੀ ਆ ਜੀ?
ਹਾਂਜੀ ਹਾਂਜੀ ਬਾਈ।
ਤੇ ਥਣਾਂ ਦੀ ਜਮਾ ਡਨ ਆ?
ਹਾਂਜੀ ਹਾਂਜੀ, ਥਣਾ ਦੀ।
ਮੁੱਲ ਬਈ ਇਹਦਾ?
ਮੁੱਲ ਬਾਈ ਬਸ ਬਿਆਲੀ ਹਜ਼ਾਰ ਦੀ ਦੇ ਦਾਂਗੇ।
ਮਾੜਾ ਮੋਟਾ ਮਾਨਤਾਨ ਹੋ ਜੂ?
ਬਸ ਮਾਨਤਾਨ ਕਰ ਦਾਂਗੇ।
ਜਮਾ ਜਾਇਜ਼ ਮੁੱਲ ਕੀਤਾ ਬਾਈ ਨੇ ਬਿਆਲੀ ਹਜ਼ਾਰ ਰੁਪਿਆ, ਮਾੜਾ ਮੋਟਾ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ। ਜਿਹੜੇ ਵੀਰ ਨੂੰ ਪਸੰਦ ਆਉਂਦੀ ਆ, ਨੰਬਰ ਬਾਈ ਦਾ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਦੋ ਨੰਬਰ ਜਰਸੀ, ਇਹਦੀ ਕੀ ਡਿਟੇਲ ਆ ਬਾਈ?
ਇਹ ਵੀਰੇ ਦੂਜਾ ਸੂਆ ਜੀ।
ਠੀਕ ਆ ਜੀ।
ਦੁੱਧ ਵੀਰੇ ਇਹ ਵੀ ਚੌਦਾਂ ਪੰਦਰਾਂ ਕਿਲੋ ਦੇਊਗੀ।
ਠੀਕ, ਦਿਨ ਕਿੰਨੇ ਲੈਂਦੀ ਆ ਬਾਈ?
ਦਿਨ ਬਾਈ ਇਹਦੇ ਹਜੇ ਪੰਜ ਛੇ ਦਿਨ ਪਏ।
ਪੰਜ ਛੇ ਦਿਨ ਪਏ।
ਹਾਂਜੀ।
ਇਹ ਵੀ ਤੋੜ ਕੇ ਦਿਖਾ ਦਿਓ। ਕੱਲੀ ਕੱਚੀ ਕੱਚੀ ਆ ਜੀ, ਦੂਜੀ ਗਾਂ ਨਾਲੋਂ ਚਾਰ ਉਂਗਲਾਂ ਉੱਚੀ ਆ। ਬਾਕੀ ਰੰਗ ਰੂਪ ਦੀ ਇਹ ਵੀ ਚੰਗੀ ਆ, ਸਕਿਨ ਸ਼ਾਈਨਿੰਗ ਆ, ਸੋਹਣੀ ਫੇਸ ਕੁਆਲਿਟੀ, ਛੋਟਾ ਕੰਨ ਜੀ। ਬਾਕੀ ਵਜਨ ਵੁਜਨ ਪੂਰਾ ਗਾ। ਹਵਾਨਾ ਇਹ ਵੀ ਸੋਹਣਾ ਤਿਆਰ ਕਰੀ ਬੈਠੀ ਆ। ਲਗਭਗ ਪੰਜ ਛੇ ਦਿਨ ਬਾਕੀ ਆ, ਬਾਈ ਕਹਿੰਦਾ ਬਾਹਲਾ ਨਹੀਂ ਕਹਿੰਦੇ। ਪੰਦਰਾਂ ਸੋਲਾਂ ਕਿਲੋ ਦੁੱਧ ਇਹਦਾ ਦੱਸਦਾ ਬਾਈ, ਬਾਕੀ ਦੁੱਧ ਸੇਵਾ ਦਾ। ਜਿਹੜੇ ਹਿਸਾਬ ਨਾਲ ਕਰਮ ਵਾਲੀ ਹਵਾਨਾ ਤਿਆਰ ਕਰੀ ਬੈਠੀ, ਸੋਹਣਾ ਦੁੱਧ ਪਾ ਜੂਗੀ। ਥਣ ਬਹੁਤ ਸੋਹਣਾ ਲੱਗਿਆ, ਚਾਰੇ ਥਣ ਨਿਖੜਵੇਂ, ਇੱਕੋ ਸਾਈਜ਼ ਦੇ। ਥੋੜਾ ਜਿਹਾ ਡਰਦਾ ਜੀ ਪਸ਼ੂ। ਬਾਕੀ ਥਣਾਂ ਦੀ ਬਾਈ ਜ਼ਿੰਮੇਵਾਰੀ ਆ?
ਹਾਂਜੀ ਹਾਂਜੀ ਬਾਈ, ਬੇਫਿਕਰ ਹੋ ਕੇ ਬਾਈ, ਥਾਣਾ ਦਾ ਕੋਈ ਚੱਕਰ ਨਹੀਂ।
ਬਾਕੀ ਠੀਕ ਹੈ ਜੀ। ਹਵਾਨੇ 'ਚ ਜਿਹੜੀਆਂ ਵਲ ਢਿੱਲਾਂ ਸਾਰੀਆਂ ਕੱਢ ਕੇ ਸੋਹਣਾ ਦੇਖ ਸਕਦੇ ਹੋ, ਬਹੁਤ ਵਲ ਢਿੱਲਾਂ ਹਜੇ ਪਈਆਂ।
ਹਾਂਜੀ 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 ਬਾਈ, ਠੰਡੀ ਸੀਲ ਬਹੁਤ ਆ।
ਇਹਦਾ ਮੁੱਲ ਬਾਈ?
ਇਹਦਾ ਮੁੱਲ ਤਰਤਾਲੀ ਹਜ਼ਾਰ ਹੈ ਬਾਈ।
ਮਾਨਤਾਨ ਹੋ ਜੀ?
ਹਾਂਜੀ, ਮਾਨਤਾਨ ਕਰ।
ਮੁੱਲ ਇਹਦਾ ਵੀ ਜਾਇਜ਼ ਹੀ ਕੀਤਾ ਬਾਈ ਨੇ ਤਰਤਾਲੀ ਹਜ਼ਾਰ ਰੁਪਈਆ, ਮਾਣ ਤਾਨ ਹੋ ਜਾਊਗਾ ਜਿਹੜਾ ਵੀਰ ਚੱਲ ਕੇ ਆਊ। ਬਿਲਕੁਲ ਜਾਇਜ਼ ਰੇਟ ਤੇ ਬਾਈ ਨੇ ਪਸ਼ੂ ਦੇ ਰਿਹਾ ਹੈਗਾ। ਤਿੰਨ ਨੰਬਰ ਤੋਕੜ ਗੱਭਣ, ਇਹਦੀ ਕੀ ਡਿਟੇਲ ਆ ਬਾਈ?
ਇਸ ਲਈ ਵੀਰੇ ਦੁੱਧ ਦਸ ਕਿਲੋ ਆ, ਆਪਾਂ ਨੌ ਕਿਲੋ ਦੀ ਗਾਰੰਟੀ ਦੇਵਾਂਗੇ।
ਠੀਕ ਆ ਜੀ, ਦਿਖਾ ਕੇ ਦੇ ਦਾਂਗੇ।
ਹਾਂਜੀ, ਨੌ ਕਿਲੋ ਦੋ ਦਿਨ ਭਾਵੇਂ ਚੋਲੇ ਬੰਦਾ।
ਠੀਕ ਆ ਬਾਈ,
ਦੋ ਮਹੀਨੇ ਦੀ ਗੱਭਣ ਆ ਬਾਈ, ਡਾਕਟਰ ਆਪਦਾ ਲੈ ਕੇ ਆਓ, ਚੈੱਕ ਕਰਾ ਕੇ ਲੈ ਕੇ ਜਾਣਾ।
ਠੀਕ ਆ ਜੀ, ਠੀਕ ਆ ਬਾਈ। ਤੇ ਬਾਈ ਸਿੰਗਾ ਮਾਰਦੀ ਮੁਰਦੀ ਤਾਂ ਨਹੀਂ?
ਜਮਾਂ ਹੀ ਨਹੀਂ, ਜਮਾਂ ਹੀ ਨਹੀਂ ਬਾਈ, ਜਿਵੇਂ ਮਰਜ਼ੀ, ਕੋਈ ਚੱਕਰ।
ਸੀਲ ਸਾਊ। ਕਿੰਨਵੇਂ ਸੂਏ ਲਈ ਗੱਭਣ ਆ ਜੀ ਇਹ?
ਇਹ ਵੀਰੇ ਤੀਜਾ ਸੂਗੀ ਹੁਣ।
ਤੀਜੇ ਵਾਸਤੇ ਗੱਭਣ ਆ, ਦੂਜਾ ਸੂਈ ਵੀ ਆ।
ਹਾਂਜੀ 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 ਬਾਈ।
ਇਹ ਵੀ ਤੋੜ ਕੇ ਦਿਖਾ ਦਿਓ ਜੀ। ਤੇ ਬਾਈ ਸੀਲ ਸਾਊ ਪੂਰੀ ਆ ਜੀ?
ਹਾਂਜੀ ਹਾਂਜੀ ਬਾਈ,
ਠੀਕ ਆ ਜੀ। ਬਾਈ ਕਹਿੰਦਾ ਦੋ ਮਹੀਨਿਆਂ ਦੀ ਗੱਭਣ ਆ, ਦੁੱਧ ਦਸ ਕਿੱਲੋ ਹੀ ਆ, ਪਰ ਆਪਾਂ ਨੌ ਕਿੱਲੋ ਘਰੇ ਜਖਾ ਕੇ ਦੇ ਦਾਂਗੇ। ਥੋੜਾ ਥੋੜਾ ਸਿੰਗ ਆ, ਪਰ ਮਾਰਦੀ ਕਰਮ ਵਾਲੀ ਜਮਾਂ ਹੀ ਨਹੀਂ, ਠੰਡੀ ਸੀਲ ਪੂਰੀ ਆ। ਥਣ ਬਹੁਤ ਚੰਗਾ ਲੱਗਿਆ ਵਾ, ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ। ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ ਚੈੱਕ ਕਰ ਸਕਦੇ ਹੋ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਹੱਥੀਂ ਚਵਾਈ ਵਾਲੇ। ਤੇ ਬਾਈ ਕੋਈ ਭੂਰ ਛਿੱਟਾ?
ਜਮਾਂ ਹੀ ਨਹੀਂ ਬਾਈ।
ਜ਼ਿੰਮੇਵਾਰੀ ਹੈ ਜੀ।
ਹਾਂਜੀ ਹਾਂਜੀ ਬਾਈ।
ਠੀਕ ਆ ਜੀ। ਇਹਦਾ ਮੁੱਲ ਬਾਈ?
ਇਹਦਾ ਮੁੱਲ ਬਾਈ ਕਹਿੰਦਾ ਮਰ ਜਾ, ਤੇਈ ਹਜ਼ਾਰ ਦੀ ਦੇ ਦਾਂਗੇ।
ਜਮਾ ਜਾਇਜ਼ ਮੁੱਲ ਤੇਈ ਹਜ਼ਾਰ ਦੀ।
ਹਾਂਜੀ ਬਾਈ।
ਹਾਂ ਨਾ ਜੀ, ਤੇਈ ਹਜ਼ਾਰ ਦੀ ਬਾਈ ਕਹਿੰਦਾ ਹਾਂ ਨਾ ਏ।
ਹਾਂਜੀ ਬਾਈ।
ਬਾਕੀ ਇੱਕ ਮੇਰੇ ਵੱਲੋਂ ਵੀ ਬੇਨਤੀ ਹੈ ਤੇ ਬਾਈ ਵੱਲੋਂ ਵੀ ਬੇਨਤੀ ਹੈ ਕਿ ਆਪਦਾ ਡਾਕਟਰ ਨਾਲ ਲੈ ਕੇ ਆਵੇ। ਬਾਈ ਕਹਿੰਦਾ ਮੇਰੀ ਚੈੱਕ ਕਰਾ ਕੇ ਲਿਆਂਦੀ ਵੀ ਦੋ ਮਹੀਨਿਆਂ ਦੀ ਚੈੱਕ ਪਾਸ, ਆਪਦੀ ਚੈੱਕ ਕਰਵਾ ਕੇ ਲੈ ਜਿਓ। ਬਾਕੀ ਪਸ਼ੂ ਦੂਜੇ ਵੀ ਗੱਭਣ ਵੀ ਚੰਗੇ ਆ, ਜਿਹੜੇ ਤੁਹਾਨੂੰ ਜਚੂਗੀ ਆਪਦੀ ਆ ਕੇ ਤਸੱਲੀ ਪਰਖ ਕਰਕੇ ਲਿਜਾ ਸਕਦੇ ਆ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ ਜੀ। ਧੰਨਵਾਦ ਜੀ।